ਪੰਜਾਬ ਕਾਂਗਰਸ ਵਿਚਲੀ ਫੁੱਟ ਤੋਂ ਹਾਈ ਕਮਾਂਡ ਕਾਫੀ ਚਿੰਤਤ ਲੱਗਦੀ ਹੈ। ਕਾਂਗਰਸ ਹਾਈ ਕਮਾਂਡ ਵੱਲੋਂ ਪੰਜਾਬ ਕਾਂਗਰਸ ਵਿਚਲੀ ਫੁੱਟ ਨੂੰ ਦੂਰ ਕਰਨ ਲਈ ਪ੍ਰਕਿਰਿਆ ਸ਼ੁਰੂ ਕੀਤੀ ਹੈ, ਜਿਸ ਤਹਿਤ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਹੋਣਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਵੀ ਇਹ ਕਲਾ ਕਲੇਸ਼ ਨੂੰ ਦੂਰ ਕੀਤਾ ਜਾਵੇ। ਜੋ ਜਾਣਕਾਰੀ ਮਿਲੀ ਹੈ, ਇੰਚਾਰਜ ਭੁਪੇਸ਼ ਬਘੇਲ ਹੋਣਾਂ ਨੇ ਦਿੱਲੀ ਵਿਖੇ ਡੇਰਾ ਲਾ ਕੇ ਔਰ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰਾਂ ਨਾਲ ਮੁਲਾਕਾਤਾਂ ਕੀਤੀਆਂ ਨੇ। ਔਰ ਇਹ ਮੁਲਾਕਾਤਾਂ ਕੋਈ ਇਕੱਠੀਆਂ ਨਹੀਂ ਕੀਤੀਆਂ, ਇਕੱਲੇ ਇਕੱਲੇ ਜਿਹੜੇ ਲੀਡਰ ਨੂੰ ਮਿਲ ਕੇ ਤੇ ਉਹਦੇ ਮਨ ਨੂੰ ਫਰੋਲਣ ਦਾ ਯਤਨ ਕੀਤਾ। ਔਰ ਇਸ ਪ੍ਰਕਿਰਿਆ ਦੌਰਾਨ ਕੁਝ ਸਵਾਲ ਵੀ ਬਘੇਲ ਸਾਹਿਬ ਵੱਲੋਂ ਪੰਜਾਬ ਦੀ ਲੀਡਰਸ਼ਿਪ ਨੂੰ ਕੀਤੇ ਗਏ ਨੇ। ਅਸਲ ਵਿੱਚ ਜਦੋਂ ਲੁਧਿਆਣਾ ਪੱਛਮੀ ਜਿਮਨੀ ਚੋਣ ਸੀ ਤੇ ਉਸ ਵੇਲੇ ਪੰਜਾਬ ਕਾਂਗਰਸ ਵਿੱਚ ਸਿਖਰਲੀ ਫੁੱਟ ਸਾਹਮਣੇ ਆਈ ਸੀ। ਸਿਖਰਲੀ ਮੈਂ ਇਸ ਲਈ ਕਹਿ ਰਿਹਾ ਵੀ ਇੱਕ ਤੇ ਹੁੰਦਾ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਦੇ ਲੀਡਰਾਂ ਵਿੱਚ ਫੁੱਟ, ਜਿਹੜੇ ਸਟੇਟ ਦੇ ਵੱਡੇ ਚਿਹਰੇ ਸੀ ਉਹ ਪੂਰੀ ਤਰ੍ਹਾਂ ਵੰਡੇ ਨਜ਼ਰ ਆਏ ਸੀ। ਭਾਰਤ ਭੂਸ਼ਣ ਆਸ਼ੂ ਉਮੀਦਵਾਰ ਸਨ ਔਰ ਕਾਰਜਕਾਰੀ ਪ੍ਰਧਾਨ ਸਨ ਪੰਜਾਬ ਕਾਂਗਰਸ ਦੇ, ਔਰ ਉਹਨਾਂ ਨੇ ਇੱਕ ਵਾਰ ਵੀ ਰਾਜਾ ਵੜਿੰਗ ਜਿਹੜੇ ਪੰਜਾਬ ਦੇ ਪ੍ਰਧਾਨ ਸੀ ਜਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜਾਂ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਆਪਣੀ ਚੋਣ ਕੰਪੇਨ ਵਿੱਚ ਆਉਣ ਲਈ ਨਾ ਕਿਹਾ, ਨਾ ਵਾੜਿਆ ਤੇ ਨਾ ਉਹਨਾਂ ਨਾਲ ਸਾਂਝੀ ਕੰਪੇਨ ਕੀਤੀ। ਕੇਵਲ ਜਦੋਂ ਕਾਗਜ਼ ਭਰਨੇ ਸੀ ਉਦੋਂ ਬਘੇਲ ਸਾਹਿਬ ਵੀ ਆਏ ਸੀ, ਉਦੋਂ ਜ਼ਰੂਰ ਇੱਕ ਰਸਮੀ ਤੌਰ ਤੇ ਉੱਥੇ ਰਾਜਾ ਵੜਿੰਗ ਦਿਸੇ, ਪਰ ਉਸ ਤੋਂ ਬਾਅਦ ਓਪਨ ਸੀਕਰਟ ਸੀ ਵੀ ਭਾਰਤ ਭੂਸ਼ਣ ਆਸ਼ੂ ਚਾਹੁੰਦੇ ਹੀ ਨਹੀਂਗੇ ਵੀ ਰਾਜਾ ਵੜਿੰਗ ਜਾਂ ਪ੍ਰਤਾਪ ਬਾਜਵਾ ਜਾਂ ਹੋਰ ਵੱਡਾ ਲੀਡਰ ਜਿਹੜਾ ਉਹਨਾਂ ਦੀ ਚੋਣ ਕੰਪੇਨ ਵਿੱਚ ਆਵੇ। ਔਰ ਚੋਣ ਕੰਪੇਨ ਦਾ ਪੂਰਾ ਜ਼ਿੰਮਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ, ਸਾਬਕਾ ਮੰਤਰੀ ਪ੍ਰਗਟ ਸਿੰਘ, ਕਿੱਕੀ ਢਿੱਲੋਂ, ਇਹਨਾਂ ਕੁਛ ਲੀਡਰਾਂ ਦੇ ਹੱਥ ਸੀ ਔਰ ਉਹਨਾਂ ਨੇ ਆਪਣੇ ਪੱਧਰ ਤੇ ਚੋਣ ਪ੍ਰਚਾਰ ਕੀਤਾ ਸੀ। ਔਰ ਉਦੋਂ ਕਈ ਕੁਛ ਸਾਹਮਣੇ ਆਇਆ ਸੀ ਵੀ ਬਘੇਲ ਸਾਹਿਬ ਦੀਆਂ ਅਪੀਲਾਂ ਦਲੀਲਾਂ ਨੂੰ ਵੀ ਨਹੀਂ ਮੰਨਿਆ ਜਾ ਰਿਹਾ, ਔਰ ਇਸ ਪੱਧਰ ਤੱਕ ਇਹ ਫੁੱਟ ਪਈ ਸੀ ਵੀ ਰਾਜਾ ਵੜਿੰਗ ਜਿਹੜੇ ਲੁਧਿਆਣਾ ਲੋਕ ਸਭਾ ਹਲਕੇ ਦੇ ਸੰਸਦ ਮੈਂਬਰ ਵੀ ਨੇ, ਦੂਸਰੇ ਪਾਸੇ ਪਾਰਟੀ ਦੇ ਹੈੱਡ ਨੇ, ਮੁਖੀ ਨੇ ਪੰਜਾਬ ਦੇ, ਉਹਨਾਂ ਨੂੰ ਇੱਕ ਵਾਰ ਵੀ ਲੋੜ ਮਹਿਸੂਸ ਨਹੀਂ ਕੀਤੀ ਵੀ ਰਾਜਾ ਵੜਿੰਗ ਦਾ ਗੇੜਾ ਲਵਾ ਦਈਏ ਉਹ ਰੈਲੀ ਨੂੰ ਐਡਰੈਸ ਕਰਾ ਦਈਏ, ਉਹਨਾਂ ਨੂੰ ਉਹਨਾਂ ਕੋਲੋਂ ਅਪੀਲ ਕਰਵਾ ਦਈਏ ਵੀ ਲੁਧਿਆਣਾ ਪੱਛਮੀ ਦੇ ਲੋਕੋ, ਭਾਰਤ ਭੂਸ਼ਣ ਆਸ਼ੂ ਨੂੰ ਵੋਟਾਂ ਪਾਓ। ਸੋ ਇੰਨਾ ਵੱਡਾ ਜਿਹੜਾ ਖੱਪਾ ਪਾੜਾ ਸੀ, ਉਹਨੂੰ ਲੈ ਕੇ ਹੀ ਹੁਣ ਹਾਈ ਕਮਾਂਡ ਚਿੰਤਤ ਆ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਭੂਪੇਸ਼ ਬਘੇਲ ਇਸ ਮਾਮਲੇ ਵਿੱਚ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੀ ਜਿਹੜੇ ਸਾਥੀ ਨੇ ਦੂਜੇ, ਉਹਨਾਂ ਤੋਂ ਕਿਸੇ ਨਾ ਕਿਸੇ ਰੂਪ ਵਿੱਚ ਨਾਰਾਜ਼ ਵੀ ਨੇ, ਕਿਉਂਕਿ ਉਹਨਾਂ ਦੇ ਕਹਿਣ ਦੇ ਬਾਵਜੂਦ ਇਹ ਸੁਣਨ ਚ ਆ ਰਿਹਾ ਵੀ ਰਾਜਾ ਵੜਿੰਗ ਨੂੰ ਉਹਨਾਂ ਨੇ ਆਪਣੀ ਕੰਪੇਨ 'ਚ ਸ਼ਾਮਲ ਨਹੀਂ ਕੀਤਾ ਸੀ, ਜਿਹਨੂੰ ਲੈ ਕੇ ਜੋ ਪਤਾ ਲੱਗਾ ਵੀ ਹੁਣ ਬਘੇਲ ਸਾਹਿਬ ਜਿਹੜੀਆਂ ਮੀਟਿੰਗਾਂ ਕੀਤੀਆਂ ਨੇ, ਉਹਦੇ ਵਿੱਚ ਪਹਿਲਾ ਸਵਾਲ ਇਹ ਕੀਤਾ ਗਿਆ ਵੀ ਧੜੇਬੰਦੀ ਨੂੰ ਕਿਵੇਂ ਖਤਮ ਕੀਤਾ ਜਾਵੇ। ਜਿਹੜੀ ਇਹ ਧੜੇਬੰਦੀ ਜਿਹੜੀ ਸਾਲ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣ ਲਈ ਘਾਤਕ ਸਿੱਧ ਹੋ ਰਹੀ ਹੈ, ਉਹਨੂੰ ਕਿਵੇਂ ਦੂਰ ਕੀਤਾ ਜਾਵੇ। ਦੂਸਰਾ ਸਵਾਲ ਸੁਣਨ ਚ ਆਇਆ, ਇਹ ਵੀ ਪੁੱਛਿਆ ਜਾ ਰਿਹਾ ਸੀ ਵੀ ਕੀ ਰਾਜਾ ਵੜਿੰਗ ਪ੍ਰਧਾਨ ਸਾਹਿਬ ਨੂੰ ਬਦਲਣਾ ਚਾਹੀਦਾ। ਔਰ ਤੀਸਰਾ ਸਵਾਲ ਇਹ ਸੀ ਵੀ ਪਾਰਟੀ ਨੂੰ ਸਟਰੋਂਗ ਕਰਨ ਲਈ ਕਿਹੜਾ ਫਾਰਮੂਲਾ ਅਡਾਪਟ ਕਰਨਾ ਚਾਹੀਦਾ। ਔਰ ਨਾਲ ਇਹ ਵੀ ਗੱਲ ਸਵਾਲਾਂ 'ਚ ਸਵਾਲ ਕਹਿੰਦੇ ਉੱਠ ਰਿਹਾ ਸੀ ਵੀ ਨਵਾਂ ਪ੍ਰਧਾਨ ਕਿਹੜਾ ਹੋਏਗਾ, ਉਹ ਕਿਹੜਾ ਚਿਹਰਾ ਆ, ਸਾਂਝਾ ਚਿਹਰਾ, ਨਿਰਪੱਖ ਚਿਹਰਾ ਪੰਜਾਬ ਕਾਂਗਰਸ ਦਾ, ਜਿਹੜਾ ਅਗਵਾਈ ਕਰੇ ਪੰਜਾਬ ਕਾਂਗਰਸ ਦੀ ਤੇ ਸਮੁੱਚੀਆਂ ਧਿਰਾਂ, ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਦੇ ਮਗਰ ਪਿੱਠ ਨਾਲ ਪਿੱਠ ਮਿਲਾ ਕੇ ਚੱਲੇ। ਔਰ ਇਹ ਸਵਾਲ ਜਿਹੜੇ ਕੀਤੇ ਗਏ, ਇਹਦੇ ਜਵਾਬ ਕਿੰਨੇ ਕੁ ਮਿਲੇ ਤੇ ਬਘੇਲ ਸਾਹਿਬ ਦੱਸਣਗੇ। ਪਰ ਇਹਦੇ ਨਾਲ ਹੀ ਜੋ ਪਤਾ ਲੱਗਾ, ਹਾਈ ਕਮਾਂਡ ਔਰ ਖਾਸ ਕਰਕੇ ਭੂਪੇਸ਼ ਬਘੇਲ ਹੋਣਾ ਨੇ ਇੱਕ ਸੰਕੇਤ ਦੇ ਦਿੱਤਾ ਵੀ ਬਾਗੀ ਸੁਰਾਂ, ਮਨਮਾਨੀਆਂ ਔਰ ਧੜੇਬੰਦੀ ਨੂੰ ਉਛਾਲਣ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਹਜਮ ਨਹੀਂ ਕੀਤਾ ਜਾਏਗਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਛੋਟ ਨਹੀਂ ਦਿੱਤੀ ਜਾਵੇਗੀ ਪਾਰਟੀ ਦੇ ਵਿਰੁੱਧ ਬੋਲਣ ਜਾਂ ਕੰਮ ਕਰਨ ਦੀ। ਔਰ ਉਹਦਾ ਸੰਕੇਤ ਵੈਸੇ ਪਹਿਲਾਂ ਹੀ ਹਾਈ ਕਮਾਂਡ ਨੇ ਦੇ ਦਿੱਤਾ ਸੀ, ਕਿਉਂਕਿ ਲੁਧਿਆਣਾ ਪੱਛਮੀ ਚੋਣ ਹਾਰਨ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ, ਪ੍ਰਗਟ ਸਿੰਘ ਨੇ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਔਰ ਨਾਲ ਦੀ ਨਾਲ ਕੁਸ਼ਲਦੀਪ ਕਿੱਕੀ ਢਿੱਲੋਂ ਨੇ ਵੀ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫੇ ਭੇਜਤੇ ਸੀ, ਜਿਨ੍ਹਾਂ ਨੂੰ ਹਾਈ ਕਮਾਂਡ ਨੇ ਤੁਰੰਤ ਪ੍ਰਵਾਨ ਕਰਕੇ ਉਹਨਾਂ ਨੂੰ ਗੁੱਡ ਜਿਹੜੀਆਂ ਸ਼ੁਭ ਇੱਛਾਵਾਂ ਦੇ ਦਿੱਤੀਆਂ ਸੀ। ਸੋ ਇਹ ਵੀ ਸੰਕੇਤ ਦੇ ਦਿੱਤਾ ਹਾਈ ਕਮਾਂਡ ਨੇ ਵੀ ਹੁਣ ਐਦਾਂ ਨਹੀਂ ਚੱਲਣਾ, ਕਿਉਂਕਿ ਹਾਈ ਕਮਾਂਡ ਇਹ ਮਹਿਸੂਸ ਕਰਦੀ ਹੈ ਵੀ ਜਿਹੜਾ ਹਰਿਆਣੇ ਦਾ ਕੌੜਾ ਤਜਰਬਾ ਹੋਇਆ ਵਿਧਾਨ ਸਭਾ ਚੋਣ ਵਿੱਚ, ਉਹ ਕਾਂਗਰਸ ਚੋਣ ਜਿੱਤੀ ਜਿੱਤੀ ਹਾਰ ਗਈ ਹੈ ਆਪਣੀ ਫੁੱਟ ਕਰਕੇ। ਹੁਣ ਪੰਜਾਬ 'ਚ ਸਾਲ ਦੋ ਹਜ਼ਾਰ ਸਤਾਈ ਵਿੱਚ ਉਹ ਇੱਦਾਂ ਦਾ ਹਸ਼ਰ ਆਪਣੀ ਪਾਰਟੀ ਦਾ ਨਹੀਂ ਦੇਖਣਾ ਚਾਹੁੰਦੀ। ਔਰ ਪਤਾ ਇਹ ਲੱਗਾ ਵੀ ਭੁਪੇਸ਼ ਬਘੇਲ ਹੋਣਾ ਨੂੰ ਸਾਬਕਾ ਮੁੱਖ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਕੁਲਜੀਤ ਸਿੰਘ ਨਾਗਰਾ, ਗੁਰਜੀਤ ਸਿੰਘ ਔਜਲਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਸੇ ਤਰ੍ਹਾਂ ਰਾਣਾ ਕੇਪੀ ਸਿੰਘ, ਕੁਸ਼ਲਦੀਪ ਕਿੱਕੀ ਢਿੱਲੋਂ, ਸ਼ਮਸ਼ੇਰ ਸਿੰਘ ਦੁੱਲੋ, ਰਜਿੰਦਰ ਕੌਰ ਭੱਠਲ ਔਰ ਡਾਕਟਰ ਅਮਰ ਸਿੰਘ ਵਗੈਰਾ ਜਿਹੜੇ ਨੇ, ਉਹਨਾਂ ਨੇ ਮਿਲ ਕੇ ਆਪਣੀ ਮਨ ਦੀ ਗੱਲ ਜਿਹੜੀ ਹੈ ਭੁਪੇਸ਼ ਬਘੇਲ ਹੋਣਾ ਨਾਲ ਕੀਤੀ ਹੈ ਵੀ ਜਿਹੜੀਆਂ ਤਰੇੜਾਂ ਪਈਆਂ ਨੇ ਪੰਜਾਬ ਕਾਂਗਰਸ ਵਿੱਚ, ਫੁੱਟ ਪਈ ਹੈ, ਉਹਨੂੰ ਕਿਵੇਂ ਪੂਰਿਆ ਜਾ ਸਕਦਾ। ਔਰ ਲੀਡਰਸ਼ਿਪ ਨੇ ਇਹ ਵੀ ਜਾਣਕਾਰੀ ਮਿਲੀ, ਸੰਕੇਤ ਮਿਲੇ ਨੇ ਵੀ ਇਹ ਗੱਲ ਕਹੀ ਗਈ ਹੈ ਵੀ ਕੋਈ ਸਾਂਝਾ ਚਿਹਰਾ ਜਿਹੜਾ ਸਰਬ ਪ੍ਰਮਾਣਿਤ ਹੋਵੇ, ਉਹਦੀ ਇੱਕ ਟੀਮ ਬਣਾ ਕੇ ਤੇ ਪੰਜਾਬ ਕਾਂਗਰਸ ਨੂੰ ਇਕਜੁੱਟ ਕਰਨ ਦਾ ਯਤਨ ਜਿਹੜਾ ਕੀਤਾ ਜਾਣਾ ਚਾਹੀਦਾ। ਸੋ ਹੁਣ ਭੁਪੇਸ਼ ਬਘੇਲ ਹੋਣੀ ਜਿਹੜੀ ਇਹ ਸੁਣਵਾਈ ਕੀਤੀ ਹੈ, ਜਿਹੜੀ ਚਰਚਾ ਕੀਤੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨਾਲ, ਉਹਦੀ ਇੱਕ ਪਤਾ ਲੱਗਾ ਰਿਪੋਰਟ ਤਿਆਰ ਕਰਨਗੇ, ਜਿਹਦੇ ਵਿੱਚ ਸਾਰਿਆਂ ਦੀ ਜਿਹੜੀ ਓਪੀਨੀਅਨ ਹੈ ਉਹਦੇ ਆਧਾਰ ਤੇ ਆਪਣੀ ਹਾਈ ਕਮਾਂਡ ਨੂੰ ਇਹ ਪ੍ਰਪੋਜ਼ਲ ਦਿੱਤੀ ਜਾਊਗੀ ਵੀ ਪੰਜਾਬ ਕਾਂਗਰਸ ਦੀਆਂ ਤਰੇੜਾਂ ਕਿਵੇਂ ਭਰੀਆਂ ਜਾ ਸਕਦੀਆਂ ਨੇ, ਪੰਜਾਬ ਕਾਂਗਰਸ ਲਈ ਕਿਹੜਾ ਉਹ ਸਾਂਝਾ ਚਿਹਰਾ ਆ ਜਿਹੜਾ ਸਮੁੱਚੀ ਪਾਰਟੀ ਨੂੰ ਇਕਜੁੱਟ ਲੈ ਕੇ ਤੁਰ ਸਕਦਾ। ਔਰ ਇਹ ਵੀ ਪ੍ਰਪੋਜ਼ਲ ਵਿੱਚ ਦਿੱਤਾ ਜਾਵੇਗਾ ਵੀ ਕੀ ਰਾਜਾ ਵੜਿੰਗ ਪ੍ਰਧਾਨ ਕੰਟੀਨਿਊ ਕਰਨੇ ਚਾਹੀਦੇ ਨੇ ਜਾਂ ਨਹੀਂ ਕਰਨੇ ਚਾਹੀਦੇ। ਔਰ ਇਹ ਰਿਪੋਰਟ ਦੇਣ ਤੋਂ ਬਾਅਦ ਫਿਰ ਸਿੱਧੇ ਰੂਪ ਵਿੱਚ ਜੇ ਕਹਿ ਲਿਆ ਜਾਵੇ ਤੇ ਰਾਹੁਲ ਗਾਂਧੀ ਸਿੱਧੇ ਤੌਰ ਤੇ ਇਸ ਪ੍ਰਪੋਜ਼ਲ ਉੱਪਰ ਆਪਣਾ ਅੰਤਮ ਫੈਸਲਾ ਦੇਣਗੇ।